ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਬਰਸੀਮ ਦੇ ਬਾਰੇ। ਬਰਸੀਮ ਕਈ ਜਗ੍ਹਾ ਤੋਂ ਹੇਠੋਂ ਗਲ ਰਿਹਾ ਜਾਂ ਕਹਿ ਲਈਏ ਬਰਸੀਮ ਦਾ ਗਾਲੇ ਬਾਰੇ, ਇਹਦੇ ਕਾਰਨ ਅਤੇ ਹੱਲ, ਇਹ ਗੱਲ ਜਾਣਾਂਗੇ। ਫਿਰ ਆਪਾਂ ਗੱਲ ਕਰਾਂਗੇ ਝਾੜ ਵਧਾਉਣ ਦੇ ਨੁਕਤੇ ਬਾਰੇ। ਫਿਰ ਨਦੀਨਾਂ ਦਾ ਛੁਟਕਾਰਾ ਆਪਾਂ ਕਿਵੇਂ ਪਾ ਸਕਦੇ ਹਾਂ, ਕਿਉਂਕਿ ਸਭ ਨੂੰ ਪਤਾ ਵੀ ਇਹ ਆਪਾਂ ਪਸ਼ੂਆਂ ਨੂੰ ਪਾਉਣੀ ਹੁੰਦੀ ਹੈ ਬਰਸੀਮ, ਤੇ ਉਹਦੇ ਕਰਕੇ ਆਪਾਂ ਇਹ ਚੀਜ਼ਾਂ ਨਦੀਨ ਨਾਸ਼ਕਾਂ ਜਾਂ ਇਹ ਚੀਜ਼ਾਂ ਆਪਾਂ ਛਿੜਕਣ ਤੋਂ ਪਰਹੇਜ਼ ਕਰਨਾ। ਅਤੇ ਫਿਰ ਇਹਨਾਂ ਵਿੱਚ ਕਈ ਵਾਰ ਤੱਤਾਂ ਦੀ ਘਾਟ ਆ ਜਾਂਦੀ ਹੈ, ਜਿਹਦੇ ਕਰਕੇ ਆਪਣੇ ਝਾੜ ਦੇ ਘਟਣ ਘਟਣ ਦਾ ਖਦਸ਼ਾ ਰਹਿੰਦਾ। ਸੋ ਕਿਹੜੀ ਨਿਸ਼ਾਨੀਆਂ ਕਿਹੜੇ ਤੱਤ ਦੇ ਘਟਣ ਡੈਫੀਸ਼ੈਂਸੀ ਦੀਆਂ, ਉਹਦੇ ਬਾਰੇ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ ਬਰਸੀਮ ਦੇ ਗਾਲੇ ਬਾਰੇ। ਇਹਦੇ ਜਿਹੜਾ ਕਿ ਹੇਠ ਤੋਂ ਗਲਣ ਲੱਗ ਜਾਂਦਾ, ਇਹਨੂੰ ਆਪਾਂ ਉੱਲੀ ਨਾਸ਼ਕ ਰੋਗ ਕਹਿ ਸਕਦੇ ਹਾਂ, ਕਿਉਂਕਿ ਇਹ ਉੱਲੀ ਦੇ ਕਾਰਨ ਹੁੰਦਾ। ਇਹਦੇ ਨਾਲ ਜ਼ਮੀਨ ਵਿੱਚੋਂ ਤਣੇ ਦੇ ਹੇਠਲੇ ਹਿੱਸੇ 'ਤੇ ਹਮਲਾ ਕਰਦੀ ਹੈ, ਜਿਹਦੇ ਕਰਕੇ ਤਣਾ ਆਪਣਾ ਗਲਣ ਲੱਗ ਜਾਂਦਾ। ਇਹ ਜਿਵੇਂ ਕਿ ਤੁਸੀਂ ਆਹ ਤਸਵੀਰ ਦੇ ਵਿੱਚ ਦੇਖ ਰਹੇ ਹੋ, ਚਿੱਟੇ ਰੰਗ ਦਾ ਜਾਲ ਬਣਾ ਲੈਂਦੀ ਹੈ ਜਿਹੜੀ ਜ਼ਮੀਨ 'ਤੇ ਪਏ ਮੱਲੜ 'ਤੇ ਵਾਧਾ ਰਹਿੰਦਾ। ਅਤੇ ਜਿੱਥੇ ਸਮੱਸਿਆ ਕਾਫੀ ਜ਼ਿਆਦਾ ਆਉਂਦੀ ਹੈ ਤਾਂ ਉੱਥੋਂ ਆਪਾਂ ਪਰਹੇਜ਼ ਕਰਨਾ ਵੀ ਅਗਲੇ ਸਾਲਾਂ ਦੋ ਤਿੰਨ ਸਾਲ ਹੈ ਜਿਹੜਾ ਉੱਥੇ ਬਰਸੀਮ ਨਾ ਬੀਜੀਏ। ਅਤੇ ਹੁਣ ਇਹਦਾ ਹੱਲ ਇਹ ਹੈ ਵੀ ਆਪਾਂ ਕੋਈ ਵੀ ਕੰਟੈਕਟ ਫੰਗੀਸਾਈਡ ਜਿਵੇਂ ਕਿ ਡਾਇਥੇਨ ਐਮ ਪੰਤਾਲੀ ਹੁੰਦੀ ਹੈ, ਉਹਦੀ ਸਪਰੇਅ ਵਾਰਾ ਕਰ ਸਕਦੇ ਹਾਂ, ਕਿਉਂਕਿ ਜੇਕਰ ਸਿਸਟੈਮਿਕ ਆਪਾਂ ਦਵਾਈ ਕਰਾਂਗੇ ਤਾਂ ਆਪਾਂ ਨੂੰ ਪਤਾ ਵੀ ਬਾਅਦ 'ਚ ਪਸ਼ੂਆਂ ਨੇ ਖਾਣਾ ਹੁੰਦਾ ਤਾਂ ਉਹ ਬੂਟੇ ਦੇ ਵਿੱਚ ਰਚ ਜਾਂਦੀ ਹੈ। ਸੋ ਇਹ ਆਪਾਂ ਖਾਸ ਧਿਆਨ ਰੱਖਣਾ, ਜੇਕਰ ਕੋਈ ਵੀ ਉੱਲੀ ਨਾਸ਼ ਕਰਨੀ ਹੈ ਤਾਂ ਉਹ ਜਿਹੜੀ ਹੈ ਕੰਟੈਕਟ ਹੋਣੀ ਜ਼ਰੂਰੀ ਹੈ। ਤਾਂ ਕਈ ਵਾਰ ਕਿਸਾਨਾਂ ਦਾ ਸਵਾਲ ਆ ਜਾਂਦਾ ਵੀ ਇਹਦੇ ਵਿੱਚ ਨਦੀਨ ਜ਼ਿਆਦਾ ਹੋ ਗਏ। ਜਿੱਥੇ ਇਹਦੀ ਪ੍ਰੋਬਲਮ ਆਉਂਦੀ ਹੈ ਤਾਂ ਕਿਸਾਨ ਵੀਰੋ ਕੋਸ਼ਿਸ਼ ਕਰੋ ਬਿਜਾਈ ਹੈ ਜਿਹੜੀ ਅਕਤੂਬਰ ਦੇ ਦੂਜੇ ਹਫ਼ਤੇ ਤੱਕ ਛੇਤੀ ਕਰੋ, ਕਿਉਂਕਿ ਇਹਦੇ ਨਾਲ ਕੀ ਹੈ, ਜਦੋਂ ਟੈਂਪਰੇਚਰ ਘੱਟਦਾ ਤਾਂ ਨਦੀਨਾਂ ਦੀ ਜਿਹੜੀ ਹੈ ਉੱਗਣ ਦੀ ਸਮੱਸਿਆ ਜਿਹੜੀ ਹੈ ਆਪਾਂ ਨੂੰ ਘੱਟ ਜਾਂਦੀ ਹੈ। ਜਾਂ ਆਪਾਂ ਕੀ ਕਰਨਾ ਹੈ, ਬਰਸੀਮ ਦੇ ਨਾਲ ਆਪਾਂ ਰਾਇਆ ਰਲਾ ਕੇ ਬੀਜ ਦਿਆ ਕਰੀਏ, ਕਿਉਂਕਿ ਜਿਹੜੀ ਰਾਇਆ ਦੀ ਫਸਲ ਆ ਉਹ ਛੇਤੀ ਵੱਧਦੀ ਹੈ ਅਤੇ ਉਹ ਜਿਹੜੀ ਹੈ ਫਿਰ ਨਦੀਨਾਂ ਨੂੰ ਦੱਬ ਲੈਂਦੀ ਹੈ। ਤਾਂ ਅੱਗੇ ਗੱਲ ਕਰਦੇ ਹਾਂ ਆਪਾਂ ਕਿਸਾਨ ਵੀਰੋ ਜਿਹੜੀ ਹੈ ਝਾੜ ਵਧਾਉਣ ਦੇ ਬਾਰੇ, ਉਦੋਂ ਬਾਅਦ ਆਪਾਂ ਕਰਾਂਗੇ ਇਹਦੇ ਵਿੱਚ ਨਿਊਟਰੀਐਂਟ ਡੈਫੀਸ਼ੈਂਸੀ ਦੇ ਬਾਰੇ। ਤਾਂ ਆਪਾਂ ਜੇਕਰ ਝਾੜ ਵਧਾਉਣਾ ਚਾਹੁੰਦੇ ਹਾਂ ਤਾਂ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ ਕਿਸਾਨ ਵੀਰੋ, ਤੇਰਾਂ ਜ਼ੀਰੋ ਪੰਤਾਲੀ ਆਪਾਂ ਸਪਰੇਅ ਕਰਨੀ ਹੈ ਫੁੱਲ ਸ਼ੁਰੂ ਹੋਣ 'ਤੇ। ਹਫ਼ਤੇ ਹਫ਼ਤੇ 'ਤੇ ਇਹਦੀਆਂ ਜਿਹੜੀਆਂ ਆਪਾਂ ਦੋ ਸਪਰੇਆਂ ਕਰਨੀਆਂ, ਇਹਦੇ ਨਾਲ ਜਿਹੜਾ ਆਪਣਾ ਝਾੜ ਹੈ ਜਿਹੜਾ ਉਹ ਕਾਫੀ ਜ਼ਿਆਦਾ ਜਿਹੜਾ ਫਰਕ ਪੈਂਦਾ ਉਹਦੇ 'ਤੇ ਵਾਧਾ ਜਿਹੜਾ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਜਿਹੜੀਆਂ ਕੁਛ ਮਾਈਕਰੋ ਨਿਊਟਰੀਐਂਟਸ ਕਹਿ ਲਈਏ ਜਿਹੜੀ ਸਮੱਸਿਆ ਆਉਂਦੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਕਈ ਵਾਰ ਜਿਹੜੇ ਆ ਪੱਤੇ ਹੈ ਉਹ ਗੁਲਾਬੀ ਜੇ ਜਾਂ ਕਹਿ ਲਈਏ ਜਾਮ ਜਾਮਣੀ ਰੰਗ ਦੇ ਜਿਹੜੇ ਆ ਪੱਤੇ ਹੋਣ ਲੱਗ ਜਾਂਦੇ ਆ, ਤਾਂ ਉਹ ਜਿਹੜੀ ਘਾਟ ਹੁੰਦੀ ਹੈ ਉਹਨੂੰ ਆਪਾਂ ਫਾਸਫੋਰਸ ਦੀ ਘਾਟ ਕਹਿ ਸਕਦੇ ਹਾਂ। ਫਾਸਫੋਰਸ ਦੀ ਜਦੋਂ ਵੀ ਬਰਸੀਮ 'ਤੇ ਘਾਟ ਆਊਗੀ ਤਾਂ ਇਹਦੇ ਜਿਹੜਾ ਪੱਤੇ ਆ ਉਹ ਜਾਮਣੀ ਰੰਗ ਦੇ ਹੋਣ ਲੱਗ ਜਾਣਗੇ। ਉਹਦੇ ਹੱਲ ਲਈ ਆਪਾਂ ਕੀ ਕਰ ਸਕਦੇ ਹਾਂ? ਆਪਾਂ ਬਾਰਾਂ ਬੱਤੀ ਸੋਲਾਂ ਜਾਂ ਜ਼ੀਰੋ ਬਵੰਜਾ ਇਹਨਾਂ ਚੀਜ਼ਾਂ ਦੀ ਜਿਹੜੀ ਸਪਰੇਅ ਕਰ ਸਕਦੇ ਹਾਂ, ਉਹਦੇ ਨਾਲ ਜਿਹੜਾ ਆਪਣਾ ਫਾਸਫੋਰਸ ਦੀ ਜਿਹੜੀ ਕਮੀ ਹੈ ਉਹ ਦੂਰ ਹੋ ਜੂ। ਅੱਗੇ ਜਿਹੜੇ ਤੱਤ ਦੀ ਘਾਟ ਆ ਸਕਦੀ ਹੈ ਉਹ ਹੈਗੀ ਹੈ ਮੈਗਨੀਜ਼। ਮੈਗਨੀਜ਼ ਦੀ ਬਰਸੀਮ ਦੇ ਵਿੱਚ ਘਾਟ ਕਿਸਾਨ ਵੀਰੋ ਉੱਥੇ ਜ਼ਿਆਦਾ ਆਉਂਦੀ ਹੈ ਜਿੱਥੇ ਆਪਣਾ ਕਹਿ ਲਈਏ ਹਲਕੀ ਜ਼ਮੀਨ ਹੋਵੇ ਜਾਂ ਰੇਸਲੀ ਹੋਵੇ, ਜਾਂ ਆਪਾਂ ਕਹਿ ਦਈਏ ਜਿੱਥੇ ਝੋਨੇ ਤੋਂ ਬਾਅਦ ਆਪਾਂ ਜਿਹੜੀ ਇਹ ਫਸਲ ਬੀਜੀ ਹੋਵੇ, ਉੱਥੇ ਜਿਹੜਾ ਮੈਗਨੀਜ਼ ਦੀ ਘਾਟ ਦੇ ਆਉਣ ਦੇ ਜ਼ਿਆਦਾ ਜਿਹੜੇ ਆ ਚਾਂਸਸ ਹੁੰਦੇ ਆ। ਇਹਦੇ ਵਿੱਚ ਕੀ ਹੁੰਦਾ ਕਿਸਾਨ ਵੀਰੋ, ਜਿਹੜੇ ਵਿਚਕਾਰਲੇ ਤਣੇ ਦੇ ਪੱਤੇ ਵਿਚਕਾਰੋਂ ਜਿਹੜੇ ਸਲੇਟੀ ਪੀਲੇ ਰੰਗ ਦੇ ਹੋ ਕੇ ਜਿਹੜੇ ਆ ਸੁੱਕਣ ਲੱਗ ਜਾਂਦੇ ਆ। ਫਿਰ ਇਹ 'ਤੇ ਕੀ ਹੁੰਦਾ, ਨੋਕ 'ਤੇ ਜਿਹੜਾ ਇੱਕ ਤਿਹਾਈ ਹਿੱਸਾ ਪੱਤੇ ਦਾ ਜਿਹੜਾ ਮੁੱਢ ਤੋਂ ਹਰਾ ਰਹਿੰਦਾ ਅਤੇ ਹੌਲੀ ਹੌਲੀ ਜਿਹੜੇ ਹੈ ਇਹ ਗੁਲਾਬੀ ਤੋਂ ਭੂਰੇ ਰੰਗ ਦੇ ਹੋਣ ਲੱਗ ਜਾਂਦੇ ਆ ਅਤੇ ਹੌਲੀ ਹੌਲੀ ਇਹ ਜਿਹੜੇ ਆ ਪੱਤੇ ਆਪਣੇ ਆ ਛਾਨੀ ਛਾਨੀ ਹੋਣ ਲੱਗ ਜਾਂਦੇ ਆ। ਸੋ ਇਹ ਜਿਹੜਾ ਮੈਗਨੀਜ਼ ਦੀ ਘਾਟ ਹੈ ਇਹ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀ ਹੈ, ਕਿਉਂਕਿ ਇਹਨੇ ਜਿਹੜੀ ਆਪਣੀ ਫਸਲ ਨੂੰ ਖਰਾਬ ਕਰ ਸਕਦੀ ਹੈ। ਸੋ ਇਹਦੇ ਲਈ ਆਪਾਂ ਕੀ ਕਰਨਾ ਕਿਸਾਨ ਵੀਰੋ, ਇੱਕ ਕਿਲੋ ਮੈਗਨੀਜ਼ ਸਲਫੇਟ ਦੋ ਸੌ ਲੀਟਰ ਪਾਣੀ 'ਚ ਪਾ ਕੇ ਜਿਹੜੀ ਹੈ ਸਪਰੇਅ ਕਰਨੀ ਹੈ, ਤਾਂ ਜੋ ਜਿਹੜਾ ਆਪਣਾ ਮੈਗਨੀਜ਼ ਦੀ ਘਾਟ ਹੈ ਦੂਰ ਹੋ ਸਕੇ। ਤਾਂ ਹੁਣ ਆਪਾਂ ਗੱਲ ਕਰੀਏ, ਅਗਲਾ ਤੱਤ ਜਿਹੜਾ ਆ ਜਾਂਦਾ ਉਹ ਆ ਜਾਂਦਾ ਪੋਟਾਸ਼ ਦਾ। ਪੋਟਾਸ਼ ਦੀ ਘਾਟ ਨਾਲ ਕਿਸਾਨ ਵੀਰੋ ਕੀ ਹੁੰਦਾ ਹੈ ਕਿ ਜਿਹੜੀ ਪੱਤੇ ਦੀਆਂ ਜਿਹੜੀਆਂ ਸਾਈਡਸ ਬਰਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਜਾਂ ਕਹਿ ਲਈਏ ਸੜਨ ਲੱਗ ਜਾਂਦੀਆਂ ਸਾਈਡਾਂ ਸਾਈਡਾਂ ਤੋਂ ਆ ਜਿਹੜੇ ਪੱਤੇ ਸੜਨ ਲੱਗ ਗਏ, ਸੜਦੇ ਆ ਜੇਕਰ, ਤਾਂ ਉੱਥੇ ਜਿਹੜੀ ਆਪਣੀ ਘਾਟ ਆ ਉਹ ਪੋਟਾਸ਼ ਦੀ ਹੋਊਗੀ। ਇਹਦੇ ਲਈ ਆਪਾਂ ਜਿਹੜੀ ਜਿਵੇਂ ਕਿ ਮੈਂ ਤੁਹਾਨੂੰ ਝਾੜ ਵਧਾਉਣ ਲਈ ਦੱਸਿਆ, ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹਾਂ, ਤਾਂ ਉਹਦੇ ਨਾਲ ਜਿਹੜਾ ਆਪਣਾ ਪੋਟਾਸ਼ ਤੱਤ ਦੀ ਜਿਹੜੀ ਆਪਣੀ ਘਾਟ ਆਈ ਹੈ ਉਹਦਾ ਆਪਣਾ ਹੱਲ ਹੋ ਜੂ। ਸੋ ਇਹ ਸੀ ਮੇਰੀ ਕਿਸਾਨ ਵੀਰੋ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਹੋਈ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।